ਅੱਜ ਸ਼ਾਮ ਨੂੰ ਸਾਰੇ ਆਪਣੀ ਆਪਣੀ ਤਿਆਰੀ ਵਿੱਚ ਲੱਗੇ ਹੋਏ ਸੀ। ਕੱਲ੍ਹ ਮੇਰੀ ਮਾਸੀ ਕੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਰਖਾਇਆ ਹੋਇਆ, ਸਾਰਿਆਂ ਨੇ ਉੱਥੇ ਜਾਣਾ। ਮੇਰੀ ਮਾਮੀ ਕਹਿ ਰਹੀ ਕਿ ਮੈਂ ਕਿਹੜਾ ਸੂਟ ਪਾਵਾਂ। ਮੈਂ ਕਿਹਾ, ਮਾਮੀ, ਸੂਟ ਤਾਂ ਆਹੀ ਜ਼ਿਆਦਾ ਜੱਚ ਰਿਹਾ, ਕਿਉਂਕਿ ਉੱਥੇ ਪੰਜਾਬੀ ਸੂਟ ਹੀ ਜ਼ਿਆਦਾ ਸੋਹਣੇ ਲੱਗਦੇ ਆ। ਫਿਰ ਮਾਮੀ ਕਹਿੰਦੀ ਜਵੈਲਰੀ ਵੀ ਸਿਲੈਕਟ ਕਰਨੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਉਹ ਵੀ ਸਿਲੈਕਟ ਕਰ ਲੈਂਦੇ ਹਾਂ। ਪਹਿਲਾਂ ਤਾਂ ਮਾਮੀ ਨੇ ਦੋ ਤਰ੍ਹਾਂ ਦੇ ਦਿਖਾਏ, ਸਿਲਵਰ ਕਲਰ ਦਾ ਅਤੇ ਗੋਲਡਨ ਕਲਰ ਦਾ। ਮੈਂ ਕਿਹਾ ਜ਼ਿਆਦਾਤਰ ਤਾਂ ਗੋਲਡਨ ਸ਼ੇਡ ਹੀ ਸੋਹਣਾ ਲੱਗੂਗਾ, ਕਿਉਂਕਿ ਸੂਟ ਵਿੱਚ ਜ਼ਿਆਦਾਤਰ ਗੋਲਡਨ ਸ਼ੇਡ ਹੀ ਆ ਰਿਹਾ ਸੀ। ਮੈਂ ਕਿਹਾ ਇਹਦੇ ਨਾਲ ਗੋਲਡਨ ਕਲਰ ਦੇ ਕੰਗਣ ਵੀ ਮੈਚ ਕਰ ਜਾਣਗੇ। ਮਾਮੀ ਕਹਿੰਦੀ ਚੱਲ ਤੂੰ ਆਪਣਾ ਸੂਟ ਦਿਖਾ। ਮੈਂ ਕਿਹਾ ਲੈ ਮੇਰਾ ਸੂਟ ਵੀ ਤੁਸੀਂ ਦੇਖ ਲਓ। ਬਾਅਦ ਵਿੱਚ ਮੈਂ ਪ੍ਰੈਸਿੰਗ ਟੇਬਲ 'ਤੇ ਕੱਪੜੇ ਪ੍ਰੈਸ ਕਰਨ ਗਈ ਤਾਂ ਪ੍ਰੈਸਿੰਗ ਟੇਬਲ 'ਤੇ ਸਮਾਨ ਬਹੁਤ ਜ਼ਿਆਦਾ ਪਿਆ ਹੋਇਆ ਸੀ। ਫਿਰ ਮੈਂ ਕਿਹਾ ਚੱਲ ਨੀਚੇ ਹੀ ਦਰੀ ਵਿਛਾ ਲੈਂਦੀ ਹਾਂ। ਨੀਚੇ ਦਰੀ ਵਿਛਾਈ ਤਾਂ ਤਾਰ ਹੀ ਨਹੀਂ ਪਹੁੰਚ ਰਹੀ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੇਰਾਂ ਕੱਪੜੇ ਰੱਖ ਕੇ ਦੇਖਦੀ ਹਾਂ, ਸ਼ਾਇਦ ਲੱਗ ਹੀ ਜਾਵੇ। ਫਾਈਨਲੀ ਮੈਨੂੰ ਉਹੀ ਕੰਮ ਕਰਨਾ ਪਿਆ, ਪ੍ਰੈਸਿੰਗ ਟੇਬਲ 'ਤੇ ਜਾ ਕੇ ਹੀ ਕੱਪੜੇ ਪ੍ਰੈਸ ਕਰਨੇ ਪਏ। ਉੱਥੇ ਆਰਾਮ ਨਾਲ ਤਾਰ ਵੀ ਪਹੁੰਚ ਗਈ, ਕੱਪੜੇ ਵੀ ਪ੍ਰੈਸ ਹੋ ਗਏ ਸੀ। ਵੈਸੇ ਤਾਂ ਮੈਂ ਕੱਪੜਿਆਂ ਦੀ ਤੈਅ ਨਹੀਂ ਲਗਾਈ, ਮੈਂ ਇੱਦਾਂ ਹੀ ਕੁਰਸੀ 'ਤੇ ਸਜਾ ਦਿੱਤੇ। ਉਸ ਤੋਂ ਬਾਅਦ ਸਾਡੀ ਛੋਟੀ ਗੁੜੀਆ ਵੀ ਆਈ, ਕਹਿੰਦੀ ਇੱਕ ਸਾਈਡ ਤੋਂ ਮਹਿੰਦੀ ਲੱਗ ਗਈ, ਦੂਜੀ ਸਾਈਡ 'ਤੇ ਲੱਗੀ ਨਹੀਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਦੂਜੀ ਦਿਖਾ, ਬਹੁਤ ਸੋਹਣੀ ਲੱਗੀ ਸੀ। ਪਰ ਉਸ ਤੋਂ ਬਾਅਦ ਮਾਮੀ ਨੇ ਕਿਹਾ ਕਿ ਮੇਰੇ ਵੀ ਲਗਾ ਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲਗਾ ਦਿੰਦੀ।